ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬਦੇ ਦੁਖ ਸਹਾਹੇ। ਫਿਰ ਫਿਰ ਮਿਲਣ ਨ ਪਾਇਨੀ, ਜੰਮੈ ਤੈ ਮਰ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੀ ਵਾਰ ਦੇ ਵਿੱਚ ਸੋਢੀਆਂ ਦੇ ਸੁਲਤਾਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸ਼ਬਦ ਹੁਕਮਨਾਮਾ ਸਾਹਿਬ ਜੀ ਦੇ ਰੂਪ ਦੇ ਵਿੱਚ ਆਇਆ ਹੈ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸ਼ਲੋਕ ਰੂਪ ਦੇ ਵਿੱਚ ਦੋ ਸ਼ਬਦ ਸ਼ਾਮਲ ਕਰ ਦਿੱਤੇ ਹਨ ਤੇ ਗੁਰ ਪਰਮੇਸ਼ਰ ਦੀ ਕਿਰਪਾ ਰਹਿਮਤ ਸਦਕਾ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ, ਬਹੁਤ ਹੀ ਪ੍ਰੇਮ ਦੇ ਨਾਲ ਇਹ ਪਾਵਨ ਪਵਿੱਤਰ ਗੁਰਸ਼ਬਦ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੇ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹਨਾਂ ਮਨੁੱਖਾਂ ਦੀ ਗੱਲ ਕਰ ਰਹੇ ਹਨ ਜਿਹੜੇ ਸਤਿਗੁਰੂ ਤੋਂ ਬੇਮੁਖ ਹੁੰਦੇ ਹਨ। ਬੇਮੁਖ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਪਿੱਠ ਕਰਕੇ ਬਹਿ ਜਾਓ। ਇੱਥੇ ਸਰੀਰ ਕਰਕੇ ਨਹੀਂ ਬਲਕਿ ਸੁਰਤ ਕਰਕੇ ਬੇਮੁਖਾਂ ਦੀ ਗੱਲ ਕੀਤੀ ਗਈ ਹੈ। ਜਿਹੜੇ ਮਨੁੱਖ ਸੁਰਤ ਕਰਕੇ ਸਤਿਗੁਰੂ ਤੋਂ ਬੇਮੁਖ ਹੁੰਦੇ ਹਨ, ਮਹਾਰਾਜ ਬਚਨ ਕਰਦੇ ਆ, ਜੀਵਨ ਦੇ ਵਿੱਚ ਉਹਨਾਂ ਨੂੰ ਦੁੱਖ ਹੀ ਦੁੱਖ ਮਿਲਦੇ ਹਨ।
ਜੀਵਨ ਤੋਂ ਬਾਅਦ ਵੀ ਜੋ ਜੀਵਨ ਆਰੰਭ ਹੁੰਦਾ ਹੈ, ਮੌਤ ਤੋਂ ਬਾਅਦ ਦਾ ਜੀਵਨ ਜਿਹੜਾ ਆਰੰਭ ਹੁੰਦਾ ਹੈ, ਮਹਾਰਾਜ ਬਚਨ ਕਰਦੇ ਹੈ, ਉੱਥੇ ਵੀ ਉਹ ਦੁਖੀ ਰਹਿੰਦੇ ਨੇ। ਹੁਣ ਸਤਿਗੁਰੂ ਤੋਂ ਬੇਮੁਖ ਹੋਣ ਦਾ ਮਤਲਬ ਕੀ ਹੈ? ਗੁਰੂ ਦਾ ਕੋਈ ਵੀ ਬਚਨ ਨਾ ਮੰਨਣਾ, ਇਹ ਪਹਿਲਾ ਹੈ। ਦੂਸਰਾ, ਗੁਰੂ ਦਾ ਬਚਨ ਮੰਨਣਾ ਪਰ ਆਪਣੀ ਮੱਤ ਦੇ ਅਨੁਸਾਰ ਮੰਨਣਾ, ਗੁਰੂ ਦੀ ਮੱਤ ਗੁਰੂ ਦੀ ਮਰਿਆਦਾ ਦੇ ਅਨੁਸਾਰ ਨਹੀਂ ਮੰਨਣਾ। ਧਾਰਮਿਕ ਜਗਤ ਦੇ ਵਿੱਚ ਜ਼ਿਆਦਾਤਰ ਧਾਰਮਿਕ ਲੋਕ ਐਸੇ ਹੁੰਦੇ ਹਨ ਜੋ ਕਿ ਧਰਮ ਨੂੰ ਆਪਣੀ ਮੱਤ ਦੇ ਅਨੁਸਾਰ ਮੰਨਦੇ ਹਨ, ਜੋ ਕਿ ਗੁਰੂ ਪਿਆਰੀ ਸਾਧ ਸੰਗਤ ਜੀ ਧਰਮ ਦੀ ਵਿਆਖਿਆ ਆਪਣੀ ਮੱਤ ਦੇ ਅਨੁਸਾਰ ਕਰਦੇ ਹਨ। ਐਸੇ ਲੋਕ ਜੋ ਗੁਰੂ ਦਾ ਹੁਕਮ ਗੁਰੂ ਦੀ ਮਰਿਆਦਾ ਦੇ ਅਨੁਸਾਰ ਨਹੀਂ ਬਲਕਿ ਆਪਣੇ ਮਨ ਦੀ ਮੱਤ ਦੇ ਅਨੁਸਾਰ ਹੀ ਮੰਨਦੇ ਹਨ, ਉਹਨਾਂ ਦੇ ਨਿਆਈਂ ਵੀ ਮਹਾਰਾਜ ਨੇ ਬਚਨ ਕੀਤਾ। ਇਸ ਕੈਟਾਗਰੀ ਦੇ ਵਿੱਚ ਧੀਰ ਮੱਲ, ਰਾਮ ਰਾਏ, ਮਿਹਰਬਾਨ ਇਤਿਆਦਿਕ ਆ ਜਾਂਦੇ ਹਨ। ਭਾਈ ਜਦੋਂ ਅਸੀਂ ਚਾਨਣ ਤੋਂ ਦੂਰ ਜਾਵਾਂਗੇ, ਹਨੇਰਾ ਆਟੋਮੈਟਿਕ ਆ ਹੀ ਜਾਏਗਾ ਤੇ ਹਨੇਰੇ ਦੇ ਵਿੱਚ ਠੁੱਡੇ ਠੋਕਰਾਂ ਤਾਂ ਵੱਜਦੀਆਂ ਹੀ ਵੱਜਦੀਆਂ ਨੇ। ਹਨੇਰੇ ਦੇ ਵਿੱਚ ਪਤਾ ਨਹੀਂ ਲੱਗਦਾ ਕਿ ਜਾਣਾ ਕਿੱਧਰ ਹੈ ਤੇ ਜਾ ਕਿੱਧਰ ਰਹੇ ਹਾਂ। ਪਰ ਜਿਹੜਾ ਚਾਨਣ ਦੇ ਵਿੱਚ ਹੁੰਦਾ ਉਹ ਠੁੱਡੇ ਠੋਕਰਾਂ ਤੋਂ ਵੀ ਬਚ ਜਾਂਦਾ ਤੇ ਸਹੀ ਰਸਤਾ ਤੈਅ ਕਰਦਾ ਮੰਜ਼ਿਲ ਦੀ ਪ੍ਰਾਪਤੀ ਵਾਸਤੇ। ਜਿਹੜਾ ਮਨੁੱਖ ਗੁਰੂ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ, ਜੀਵਨ ਦੇ ਵਿੱਚ ਦੁੱਖ ਤਾਂ ਆਉਂਦੇ ਹੈ, ਪਰ ਦੁੱਖਾਂ ਦਾ ਪ੍ਰਭਾਵ ਉਹਦੀ ਸੁਰਤ ਤੇ ਨਹੀਂ ਪੈਂਦਾ। ਇਹ ਬੜੀ ਸਮਝਣ ਦੀ ਗੱਲ ਹੈ। ਦੇਖੋ, ਜੋ ਕਰਮ ਨੇ, ਜਿਨ੍ਹਾਂ ਕਰਮਾਂ ਦਾ ਫਲ ਦੁੱਖ ਹੈ, ਪਿੱਛੇ ਕਰ ਆਇਆ, ਉਹ ਤਾਂ ਆਏਗਾ ਹੀ ਆਏਗਾ। ਦੁੱਖ ਤਾਂ ਸਰੀਰ ਤੇ ਆਏਗਾ, ਪਰ ਉਸ ਦੁੱਖ ਦਾ ਪ੍ਰਭਾਵ ਸੁਰਤ ਨੂੰ ਸਾਧ ਸੰਗਤ ਜੀ ਪ੍ਰਭਾਵਿਤ ਨਹੀਂ ਕਰ ਸਕੇਗਾ, ਕਿਉਂਕਿ ਹੁਣ ਮਨਮੁਖਤਾ ਨਹੀਂ, ਗੁਰਮੁਖਤਾ ਹੈ। ਗੁਰੂ ਨੇ ਸੁੱਖਾਂ ਦੁੱਖਾਂ ਦੇ ਵਿੱਚ ਸਮ ਰਹਿਣ ਦਾ ਗਿਆਨ ਬਖਸ਼ਿਆ ਤੇ ਜਦੋਂ ਉਸ ਗਿਆਨ ਦੇ ਅਨੁਸਾਰ ਅਭਿਆਸ ਕੀਤਾ ਜਾਂਦਾ, ਫਿਰ ਦੁੱਖਾਂ ਸੁੱਖਾਂ ਦੇ ਵਿੱਚ ਸਮ ਰਹਿਣ ਦਾ ਬਲ, ਤਾਕਤ ਵੀ ਆ ਜਾਂਦਾ ਹੈ, ਬਿਲਕੁਲ ਆ ਜਾਂਦਾ ਹੈਗਾ। ਤੇ ਜਿਹੜੇ ਮਨੁੱਖ ਗੁਰੂ ਤੋਂ ਬੇਮੁਖ ਹੁੰਦੇ ਹਨ, ਉਹਨਾਂ ਨੂੰ ਦੁੱਖ ਵੀ ਪ੍ਰਭਾਵਿਤ ਕਰਦੇ ਹਨ, ਉਹਨਾਂ ਨੂੰ ਸੁੱਖ ਵੀ ਪ੍ਰਭਾਵਿਤ ਕਰਦੇ ਹਨ। ਇੱਕ ਦਿਨ ਅਜਿਹਾ ਆਉਂਦਾ ਹੈ, ਭਾਵੇਂ ਦੁੱਖ ਹੋਣ ਭਾਵੇਂ ਸੁੱਖ ਹੋਣ, ਪਰਿਣਾਮ ਇੰਨਾ ਹੀ ਹੁੰਦਾ ਕਿ ਮਨ ਅਸ਼ਾਂਤ ਹੀ ਰਹਿੰਦਾ ਹੈ। ਹੁਣ ਜਿਹੜੇ ਬਹੁਤ ਧਨਾਢ ਲੋਕ ਨੇ, ਭਾਵੇਂ ਇਹ ਸ਼ਾਹੂਕਾਰ ਲੋਕ ਨੇ, ਭਾਵੇਂ ਇਹ ਰਾਜਨੀਤਿਕ ਲੋਕ ਨੇ, ਭਾਵੇਂ ਫਿਲਮ ਇੰਡਸਟਰੀ ਦੇ ਲੋਕ ਨੇ, ਭਾਵੇਂ ਡਾਇਰੈਕਟਰ ਪ੍ਰੋਡਿਊਸਰ ਹੋ ਗਏ, ਐਕਟਰ ਐਕਟਰਨੀਆਂ ਹੋ ਗਏ, ਇਹ ਦੂਰੋਂ ਦੇਖਣ ਨੂੰ ਬੜੇ ਖੁਸ਼ ਲੱਗਦੇ ਐ, ਦੂਰੋਂ ਦੇਖਣ ਨੂੰ ਲੱਗਦਾ ਕਿ ਜ਼ਿੰਦਗੀ ਦਾ ਅਸਲੀ ਸੁੱਖ, ਅਸਲੀ ਨਜ਼ਾਰਾ ਤਾਂ ਇਹੀ ਲੈ ਰਹੇ ਨੇ। ਪਰ ਜੇ ਮਹਾਰਾਜ ਨੂੰ ਪੁੱਛੀਏ, ਲੋਕੀ ਵੀ ਇਹੀ ਕਹਿੰਦੇ ਹੈਗੇ ਕਿ ਫਲਾਣਾ ਐਕਟਰ ਬੜਾ ਸੁਖੀ ਹੈ, ਫਲਾਣੀ ਹੀਰੋਇਨ ਬੜੀ ਸੁਖੀ ਹੈ, ਫਲਾਣਾ ਰਾਜਨੇਤਾ ਬੜਾ ਸੁਖੀ ਹੈ, ਫਲਾਣਾ ਬਿਜ਼ਨਸਮੈਨ ਬੜਾ ਸੁਖੀ ਹੈ। ਲੋਕੀ ਵੀ ਕਹਿੰਦੇ ਬਹੁਤੇ। ਪਰ ਜੇ ਆਪਾਂ ਗੁਰੂ ਪਾਤਸ਼ਾਹ ਨੂੰ ਪੁੱਛੀਏ ਤੇ ਗੁਰੂ ਪਾਤਸ਼ਾਹ ਬਚਨ ਕਰਦੇ, ਬੜੇ ਬੜੇ ਜੋ ਦੀਸੈ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਕਵਣ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਤਾਂ ਉਹ ਹੈ ਭਾਈ, ਇਹ ਵੱਡੇ ਨਹੀਂ ਹੈਗੇ। ਸੋ ਗੁਰਮੁਖ ਪਿਆਰਿਓ, ਮਹਾਰਾਜ ਬਚਨ ਕਰਦੇ ਨੇ, ਜਿਹੜਾ ਵੀ ਗੁਰੂ ਤੋਂ ਬੇਮੁਖ ਹੈ, ਭਾਵੇਂ ਉਹ ਧਾਰਮਿਕ ਸਥਾਨਾਂ ਦੇ ਵਿੱਚ ਰਹਿੰਦਾ ਹੈ, ਭਾਵੇਂ ਧਾਰਮਿਕ ਸਥਾਨਾਂ ਨਾਲ ਜੁੜਿਆ ਹੈ, ਭਾਵੇਂ ਧਾਰਮਿਕ ਸਥਾਨਾਂ ਤੇ ਬਿਲਕੁਲ ਨਹੀਂ ਆਉਂਦਾ, ਜੀਵਨ ਦੇ ਵਿੱਚ ਦੁੱਖ ਉਹਨੂੰ ਮਿਲਣੇ ਹੀ ਮਿਲਣੇ ਹਨ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਏ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰ ਰਹੇ ਹਨ, ਜਿਹੜੇ ਮਨੁੱਖ ਸਤਿਗੁਰਾਂ ਤੋਂ ਮੂੰਹ ਫੇਰ ਲੈਂਦੇ ਹਨ, ਭਾਵ ਬੇਮੁਖ ਹੋ ਜਾਂਦੇ ਹਨ, ਉਹ ਮਮਤਾ ਦੇ ਜਮਾਂ ਦੇ ਬੱਧੇ ਹੋਏ ਜੰਮਣ ਮਰਨ ਦੇ ਦੁੱਖਾਂ ਨੂੰ ਸਹਾਰਦੇ ਹਨ। ਸਾਧ ਸੰਗਤ ਜੀ, ਜਨਮ ਲੈਣਾ ਵੀ ਬਹੁਤ ਵੱਡਾ ਦੁੱਖ ਹੈ ਤੇ ਮਰਨਾ ਵੀ ਬਹੁਤ ਵੱਡਾ ਦੁੱਖ ਹੈ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਭਇਆ ਦੇਸ ਲੰਮੈ। ਫਿਰ ਫਿਰ ਮਿਲਣ ਨ ਪਾਇਨੀ, ਜੰਮੈ ਤੈ ਮਰ ਜਾਏ। ਅਜਿਹੇ ਜਿਹੜੇ ਬੇਮੁਖ ਲੋਕ ਹੁੰਦੇ ਹਨ, ਉਹ 84 ਦੇ ਫੇਰਿਆਂ ਦੇ ਵਿੱਚ ਹੀ ਪਏ ਰਹਿੰਦੇ ਹੈਗੇ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਭਇਆ ਦੇਸ ਲੰਮੈ। ਉਹਨਾਂ ਨੂੰ ਮਨੁੱਖਾ ਜਨਮ ਮਿਲਦਾ ਹੀ ਨਹੀਂ, ਨਸੀਬ ਹੀ ਨਹੀਂ ਹੁੰਦਾ। ਜਿਹੜੇ ਐਸੇ ਲੋਕ ਹੁੰਦੇ ਹਨ, ਉਹ 84 ਦੇ ਫੇਰਿਆਂ ਦੇ ਵਿੱਚ ਪਏ ਰਹਿੰਦੇ ਹਨ, ਮਨੁੱਖਾ ਜਨਮ ਉਹਨਾਂ ਨੂੰ ਮਿਲਦਾ ਹੀ ਨਹੀਂ, ਜਿਸ ਕਰਕੇ ਉਹ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦੇ, ਆ ਹੀ ਨਹੀਂ ਸਕਦੇ ਜਦੋਂ ਮਨੁੱਖ ਦਾ ਜਨਮ ਨਹੀਂ ਮਿਲਿਆ। ਕਈ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਧਾਰਮਿਕ ਸਥਾਨਾਂ ਤੇ ਪਸ਼ੂ, ਡੰਗਰ, ਜਾਨਵਰ, ਪੰਛੀ ਰਹਿੰਦੇ ਆ, ਕਥਾ ਕੀਰਤਨ ਚੱਲਦਾ, ਬਾਣੀ ਚੱਲਦਾ, ਪਾਠ ਚੱਲਦਾ। ਹੁਣ ਉਹਨਾਂ ਪਸ਼ੂਆਂ ਨੂੰ, ਡੰਗਰਾਂ ਨੂੰ, ਜਾਨਵਰਾਂ ਨੂੰ ਪਤਾ ਥੋੜ੍ਹੀ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਹੈਗਾ। ਉਹਨਾਂ ਲਈ ਸਾਧ ਸੰਗਤ ਜੀ ਕਾਲਾ ਅੱਖਰ ਮੈਸ ਬਰਾਬਰ ਹੀ ਹੈ, ਮੱਝ ਬਰਾਬਰ ਹੈ, ਮਾਫ ਕਰਨਾ, ਉਹਨਾਂ ਨੂੰ ਕੁਛ ਨਹੀਂ ਪਤਾ। ਇੱਕ ਸੰਤ ਕਥਾ ਕਰਦੇ ਆ, ਬਹੁਤ ਲੋਕ ਸੁਣਨ ਆਉਂਦੇ ਆ।
ਲੋਕਾਂ ਦੇ ਜ਼ਿਆਦਾਤਰ ਆਉਣ ਦਾ ਕਾਰਨ ਕਥਾ ਨਹੀਂ ਹੈਗੀ। ਲੋਕਾਂ ਦੇ ਜ਼ਿਆਦਾਤਰ ਆਉਣ ਦਾ ਕਾਰਨ ਕੀ ਹੈਗਾ ਕਿ ਜਦੋਂ ਸੰਤ ਪੋਥੀ ਪੜ੍ਹ ਕੇ ਕਥਾ ਕਰਦੇ ਨੇ ਨਾ ਰਾਤ ਨੂੰ, ਬਿੱਲੀ ਦੇ ਸਿਰ ਦੇ ਉੱਪਰ ਉਹ ਦੀਵਾ ਰੱਖਦੇ ਆ ਤੇ ਜਿੰਨਾ ਚਿਰ ਸੰਤ ਪੋਥੀ ਪੜ੍ਹਦੇ ਆ ਕਥਾ ਦੇ ਵਿੱਚ ਘੰਟਾ ਇੱਕ ਲਗਭਗ, ਉਹ ਬਿੱਲੀ ਪੱਥਰ ਦਾ ਬੁੱਤ ਬਣ ਕੇ ਬੈਠੀ ਰਹਿੰਦੀ ਹੈ, ਹਿੱਲਦੀ ਨਹੀਂ ਹੈਗੀ, ਦੀਵਾ ਜਗਦਾ ਰਹਿੰਦਾ ਹੈ। ਇਸ ਕਰਤੱਵ ਨੂੰ ਦੇਖਣ ਦੇ ਲਈ ਬਹੁਤ ਲੋਕ ਆਉਂਦੇ ਹੈਗੇ। ਹੁਣ ਜਿੱਥੇ ਕੁਝ ਚੰਗੇ ਹੁੰਦੇ ਆ ਉੱਥੇ ਕੁਝ ਮਾੜੇ ਵੀ ਹੁੰਦੇ ਆ, ਸ਼ਰਾਰਤੀ ਵੀ ਹੁੰਦੇ ਆ। ਕੁਝ ਸ਼ਰਾਰਤੀ ਲੋਕਾਂ ਨੇ ਸੋਚਿਆ ਕਿ ਥੋੜ੍ਹਾ ਜਿਹਾ ਮਜ਼ਾਕ ਕੀਤਾ ਜਾਵੇ, ਬਾਬਿਆਂ ਦੀ ਡੰਡ ਲਾਈ ਜਾਵੇ। ਬਾਬੇ ਬੜੀ ਬਿੱਲੀ ਦੀ ਪ੍ਰਸ਼ੰਸਾ ਕਰਦੇ ਨੇ ਕਿ ਬਿੱਲੀ ਵੀ ਦੇਖੋ ਭਗਤ ਬਣ ਗਈ, 84 ਲੱਖ ਜੂਨਾਂ ਵੀ ਭਗਤ ਬਣ ਸਕਦੀਆਂ। ਉਹਨਾਂ ਨੇ ਕੀ ਕੀਤਾ ਗਾ, 5-7 ਚੂਹੇ ਨਾ ਕਿੜਕੀ ਦੇ ਵਿੱਚ ਪਕੜ ਲਏ ਤੇ ਜਦੋਂ ਕਥਾ ਹੋ ਰਹੀ ਸੀ ਤੇ ਕਥਾ ਦੇ ਵਿੱਚ ਆ ਕੇ ਬਹਿ ਗਏ। ਸਭ ਤੋਂ ਪਹਿਲਾਂ ਤਾਂ ਬਿੱਲੀ ਦੇ ਨੱਕ ਨੇ ਚੂਹਿਆਂ ਦੀ ਸਮੈਲ ਲੈ ਲਈ, ਬਿੱਲੀ ਨੂੰ ਸਮੈਲ ਆ ਜਾਂਦੀ ਹੈਗੀ, ਉਹਦਾ ਧਿਆਨ ਥੋੜ੍ਹਾ ਜਿਹਾ ਚੂਹਿਆਂ ਵੱਲ ਚਲੇ ਗਿਆ। ਜਦੋਂ ਬਿਲਕੁਲ ਟਿਕਿਆ ਸਮੇਂ ਸੀ, ਸੰਤ ਪੋਥੀ ਪੜ੍ਹ ਰਹੇ ਸੀ, ਬਿੱਲੀ ਬੈਠੀ ਸੀ, ਉਹਦੇ ਸਿਰ ਦੇ ਉੱਪਰ ਦੀਵਾ ਸੀ, ਉਹਨਾਂ ਨੇ ਚੂਹੇ ਛੱਡ ਦਿੱਤੇ। ਚੂਹਿਆਂ ਨੂੰ ਦੇਖਦੇ ਹੋਏ ਬਿੱਲੀ ਨੇ ਆ ਨਹੀਂ ਦੇਖਿਆ, ਤਾਂ ਨਹੀਂ ਦੇਖਿਆ, ਦੀਵਾ ਨਹੀਂ ਦੇਖਿਆ, ਬਾਬਾ ਨਹੀਂ ਦੇਖਿਆ, ਸਿੱਧਾ ਚੂਹਿਆਂ ਦੇ ਮਗਰ ਦੌੜ ਪਈ। ਉਹ ਦੀਵਾ ਕਿੱਥੇ, ਤੇਲ ਕਿੱਥੇ, ਸਭ ਦੀਵਾ ਬੱਤੀ ਤੇਲ ਡੁੱਲ ਗਏ, ਟੁੱਟ ਗਿਆ, ਲੋਕਾਂ ਦਾ ਹਾਸਾ ਨਿਕਲ ਗਿਆ। ਸੋ ਕਹਿਣ ਦਾ ਭਾਵ, ਅਗਰ ਬਿੱਲੀ ਨੂੰ ਪਰਮਾਤਮਾ ਦੇ ਨਾਮ ਦਾ ਅਸਰ ਹੋਇਆ ਹੁੰਦਾ, ਬਿੱਲੀ ਨੂੰ ਪਰਮਾਤਮਾ ਦੇ ਨਾਮ ਦੀ ਕਦਰ ਹੁੰਦੀ, ਉਹ ਚੂਹਿਆਂ ਦੇ ਮਗਰ ਦੌੜਦੀ ਨਹੀਂ। 84 ਲੱਖ ਜੂਨਾਂ ਦੇ ਵਿੱਚ ਬਹੁਤੀ ਵਾਰ ਜਨਮ ਧਾਰਮਿਕ ਸਥਾਨਾਂ ਤੇ ਵੀ ਮਿਲ ਜਾਂਦਾ ਹੈ, ਪਰ ਗੁਰੂ ਪਿਆਰੀ ਸਾਧ ਸੰਗਤ ਜੀ ਗੱਲ ਨਹੀਂ ਬਣਦੀ ਹੈਗੀ। ਕਈ ਬੜਾ ਪਖੰਡ ਕਰਦੇ ਆ, ਘੋੜਿਆਂ ਦੇ ਅੱਗੇ, ਮੱਝਾਂ ਦੇ ਅੱਗੇ, ਗਾਵਾਂ ਦੇ ਅੱਗੇ, ਪੰਛੀ ਤੋਤਿਆਂ ਦੇ ਅੱਗੇ ਸਪੀਕਰ ਲਾ ਦਿੰਦੇ ਆ ਗੁਰਬਾਣੀ ਦੇ ਕਿ ਇਹ ਭਗਤ ਨੇ। ਪਰ ਉਹੀ ਧਾਰਮਿਕ ਸਥਾਨਾਂ ਦੇ ਵਿੱਚ ਖਾ ਖਾ ਕੇ ਪਲੇ ਪਲੇ ਜਿਹੜੇ ਅੱਧੇ ਅੱਧੇ ਕਿਲੋ ਦੇ ਚੂਹੇ ਹੁੰਦੇ ਆ, ਉਹ ਵੀ ਤਾਂ ਉੱਥੇ ਹੀ ਰਹਿੰਦੇ ਆ, ਉਹਨਾਂ ਨੂੰ ਕਿਹੜੀ ਸਮਝ ਆ ਜਾਂਦੀ ਹੈਗੀ। ਗੁਰਮੁਖ ਪਿਆਰੇ, ਮਨੁੱਖ ਦਾ ਜਨਮ ਹੱਥੋਂ ਨਿਕਲ ਗਿਆ ਤੇ ਇਸ ਪੌੜੀ ਤੇ ਜੋ ਨਰ ਚੁਕੇ ਆਏ ਜਾਏ ਦੁੱਖ ਪਾਏਦਾ, ਦੁੱਖ ਹੀ ਮਿਲਣਾ। ਮਹਾਰਾਜ ਬਚਨ ਕਰਦੇ, ਫਿਰ ਫਿਰ ਮਿਲਣਾ ਨਾ ਪਾਇਣੀ ਜੰਮੈ ਤੇ ਮਰ ਜਾਏ। ਮਨੁੱਖਾ ਜਨਮ ਨਹੀਂ ਮਿਲਦਾ, ਬਾਰੀ ਬਾਰੀ ਜੰਮਦੇ ਆ, ਬਾਰੀ ਬਾਰੀ ਮਰਦੇ ਹੈਗੇ, ਸਤਿਗੁਰੂ ਦੀ ਸ਼ਰਨ ਚ ਨਹੀਂ ਆ ਸਕਦੇ। ਸਹਿਸਾ ਰੋਗ ਨ ਛੋਡਈ, ਦੁਖ ਹੀ ਮੈਂ ਦੁਖ ਪਾਏ। ਹੁਣ ਚਾਨਣ ਹੈ, ਕੋਈ ਵੀ ਭੁਲੇਖਾ ਨਹੀਂ ਪਾ ਸਕਦਾ ਕਿ ਸਾਹਮਣੇ ਪਈ ਰੱਸੀ ਹੈ ਜਾਂ ਸੱਪ ਹੈ। ਹਨੇਰੇ ਵਿੱਚ ਵੀ ਭੁਲੇਖਾ ਪੈ ਸਕਦਾ, ਘੁਸਮੁਸੇ 'ਚ ਵੀ ਭੁਲੇਖਾ ਪੈ ਸਕਦਾ। ਜੇ ਸਤਿਗੁਰੂ ਦੀ ਸੰਗਤ ਕਰਦਾ ਹੈ, ਬੰਦਗੀ ਕਰਦਾ ਹੈ, ਤਾਂ ਫਿਰ ਤਾਂ ਕੋਈ ਕਿਸੇ ਤਰ੍ਹਾਂ ਦਾ ਸ਼ੰਕਾ ਰਹਿੰਦਾ ਹੀ ਨਹੀਂ ਹੈਗਾ। ਪਰ ਜਦੋਂ ਸੁਰਤ ਕਰਕੇ ਸਤਿਗੁਰੂ ਦੀ ਸੰਗਤ ਨਹੀਂ ਕਰਦਾ ਤੇ ਫਿਰ ਇਹਨਾਂ ਮਨੁੱਖਾਂ ਨੂੰ ਪ੍ਰਮਾਣਗਤ, ਪ੍ਰਮੇਗਤ, ਵਿਪਰਜੇ ਬੁੱਧੀ, ਇਹ ਸਾਰੇ ਸ਼ੰਕੇ, ਸਾਰੀ ਹਉਮੈ ਪਈ ਰਹਿੰਦੀ ਹੈ, ਇਹ ਨਹੀਂ ਛੱਡਦਾ। ਤੇ ਜਿੰਨੇ ਦੁੱਖ ਨੇ ਇਹ ਹਉਮਿਆਂ ਦੇ ਵਿੱਚ, ਸ਼ੰਕਿਆਂ ਦੇ ਵਿੱਚ ਹੀ ਪਾਏ ਜਾਂਦੇ ਹਨ। ਨਾਨਕ ਨਦਰੀ ਬਖਸਲੇ ਸਭ ਦੇ ਮੇਲ ਮਿਲਾਹੇ। ਮਹਾਰਾਜ ਕਥਨ ਕਰਦੇ ਹਨ, ਜੇਕਰ ਉਹਨਾਂ ਨੂੰ ਪਰਮੇਸ਼ਵਰ ਪਰਮਾਤਮਾ ਕਿਰਪਾ ਦ੍ਰਿਸ਼ਟੀ ਕਰਕੇ ਬਖਸ਼ ਲਵੇ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ, ਫਿਰ ਉਹਨਾਂ ਨੂੰ ਮਨੁੱਖਾ ਜਨਮ ਮਿਲਦਾ ਹੈ ਤੇ ਉਹਨਾਂ ਨੂੰ ਸਤਿਗੁਰੂ ਦੇ ਉਪਦੇਸ਼ ਦੀ ਪ੍ਰਾਪਤੀ ਹੁੰਦੀ ਹੈ। ਫਿਰ ਉਹ ਉਪਦੇਸ਼ ਦੀ ਕਮਾਈ ਕਰਦੇ ਆ ਤੇ ਗੁਰ ਪਰਮੇਸ਼ਰ 'ਚ ਮਿਲ ਜਾਂਦੇ ਹਨ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੋਹ ਫਿਰੇ ਤਿਨਾ ਠੌਰ ਨ ਠਾਉ। ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ, ਜਿਹੜੇ ਪੂਰੇ ਗੁਰੂ ਤੋਂ ਮੂੰਹ ਫੇਰ ਲੈਂਦੇ ਹਨ, ਬੇਮੁਖ ਹੋ ਜਾਂਦੇ ਹਨ, ਭਾਵੇਂ ਇਹ ਲੋਕ ਹੈ ਭਾਵੇਂ ਪਰਲੋਕ ਹੈ, ਉਹਨਾਂ ਨੂੰ ਕਿਤੇ ਸਤਿਕਾਰ ਕਿਤੇ ਥਾਂ ਨਹੀਂ ਮਿਲਦਾ। ਉਹ 84 ਲੱਖ ਜੂਨਾਂ ਦੇ ਵਿੱਚ ਹੀ ਭਟਕਦੇ ਰਹਿੰਦੇ ਨੇ, ਕਦੇ ਪਸ਼ੂ, ਡੰਗਰ, ਜਾਨਵਰ, ਪੰਛੀ, ਕੀੜੇ ਮਕੌੜੇ ਇਹੀ ਬਣਦੇ ਰਹਿੰਦੇ ਹਨ। ਕਿਉਂ? ਜਿਸ ਸਤਿਗੁਰੂ ਨੇ ਜੀਵਨ ਜਾਂਚ ਸਿਖਾਉਣੀ ਸੀ, ਜਿਸ ਸਤਿਗੁਰੂ ਨੇ ਬੰਦਗੀ ਸਿਖਾਉਣੀ ਸੀ, ਜਿਸ ਸਤਿਗੁਰੂ ਨੇ ਮਾੜੇ ਕਰਮਾਂ ਤੋਂ ਹਟਾਉਣਾ ਸਿਖਾਉਣਾ ਸੀ, ਇਹ ਉਹੀ ਸਤਿਗੁਰੂ ਵੱਲੋਂ ਹਟ ਗਏ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਕੰਮ ਬਣੇਗਾ ਕਿਵੇਂ? ਤੁਸੀਂ ਆਪ ਦੱਸੋ। ਜਿਉ ਛੁੱਟੜ ਕਰ ਕਰ ਫਿਰੈ ਦਹੁ ਚਾਰਣ ਬਦਨਾਉ। ਜਿਵੇਂ ਕੋਈ ਇਸਤਰੀ ਮਾੜੇ ਕੁਕਰਮ ਕਰਦੀ ਹੋਵੇ, ਪਤੀ ਦੇ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਮਾੜਾ ਨਾ ਛੱਡੇ, ਫਿਰ ਪਤੀ ਅੱਕ ਜਾਏਗਾ, ਕਹੇਗਾ ਭਾਈ ਮੇਰਾ ਪੈਂਡਾ ਛੱਡ, ਤੇਰੇ ਕਰਕੇ ਤਾਂ ਮੇਰੀ ਬੇਇੱਜ਼ਤੀ ਹੁੰਦੀ ਹੈ, ਲੋਕੀ ਕਹਿੰਦੇ ਤੇਰੀ ਜਨਾਨੀ ਆਹ ਕੰਮ ਕਰਦੀ ਹੈ ਮਾੜਾ, ਉਹ ਕੰਮ ਕਰਦੀ ਹੈ। ਪਤੀ ਉਹਨੂੰ ਛੱਡ ਦਿੰਦਾ ਹੈ। ਫਿਰ ਉਹ ਹੁੰਦੀ ਹੈ ਛੁੱਟੜ ਜਨਾਨੀ, ਮਤਲਬ ਤਿਆਗੀ ਹੋਈ ਜਨਾਨੀ। ਉਹ ਫਿਰ ਘਰਾਂ ਘਰਾਂ 'ਚ ਫਿਰਦੀ ਰਹਿੰਦੀ, ਉਹਦੀ ਕੋਈ ਇੱਜ਼ਤ ਹੀ ਨਹੀਂ ਹੁੰਦੀ ਹੈਗੀ। ਜਿਹੜੀ ਇੱਕ ਦੀ ਹੋ ਕੇ ਬਹਿ ਜੇ ਉਹਦੀ ਇੱਜ਼ਤ ਹੈ, ਜਿਹੜੀ ਇੱਕ ਦੀ ਹੋ ਕੇ ਨਹੀਂ ਬਹਿੰਦੀ ਉਹਦੀ ਕੋਈ ਇੱਜ਼ਤ ਨਹੀਂ ਹੈਗੀ। ਐਵੇਂ ਹੀ ਜਿਹੜਾ ਸਤਿਗੁਰੂ ਤੋਂ ਬੇਮੁਖ ਹੋ ਗਿਆ ਉਹ ਫਿਰ ਛੁੱਟੜ ਹੈ ਤੇ 84 ਲੱਖ ਜੂਨਾਂ ਦੇ ਵਿੱਚ ਹੀ ਭਟਕਦਾ ਰਹਿੰਦਾ ਹੈ।
ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਓ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ, ਜਿਹੜੇ ਮਨੁੱਖਤਾ ਅਰਥਾਤ ਮਨਮੁਖਤਾ ਛੱਡ ਕੇ ਗੁਰਮੁਖਾਂ ਦੀ ਸੰਗਤ ਕਰਦੇ ਨੇ, ਗੁਰਮੁਖ ਬਣ ਜਾਂਦੇ ਨੇ, ਉਹ ਗੁਰ ਪਰਮੇਸ਼ਵਰ ਦੁਆਰਾ ਬਖਸ਼ੇ ਜਾਂਦੇ ਹਨ। ਫਿਰ ਉਹਨਾਂ ਮਨੁੱਖਾਂ ਨੂੰ ਸਤਿਗੁਰ ਪਰਮੇਸ਼ਵਰ ਪਰਮਾਤਮਾ ਆਪਣੇ ਵਿੱਚ ਮਿਲਾ ਲੈਂਦਾ ਹੈ, ਜਿਹੜੇ ਮਨੁੱਖ ਮਨਮੁਖਤਾ ਨੂੰ ਛੱਡ ਕੇ ਗੁਰਮੁਖਤਾ ਨੂੰ ਸੰਗਤ ਜੀ ਗ੍ਰਹਿਣ ਕਰ ਲੈਂਦੇ ਹਨ। ਉਹ ਜਿਹੜੇ ਮਨੁੱਖ ਨੇ ਤਿੰਨਾਂ ਲੋਕਾਂ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਮਿਲੇ ਰਹਿੰਦੇ ਹਨ ਤੇ ਅਜਿਹਾਂ ਦੀ ਜਿਹੜੇ ਸੰਗਤ ਕਰਦੇ ਹਨ ਉਹਨਾਂ ਦਾ ਵੀ ਭਲਾ ਹੋ ਜਾਂਦਾ ਹੈ। ਪੌੜੀ। ਜੋ ਸੇਵੈ ਸਤ ਮੁਰਾਰ ਸੇ ਭਵ ਜਲ ਤਰ ਗਿਆ। ਪੌੜੀ ਰੂਪ ਦਾ ਇਹ ਜਿਹੜਾ ਸ਼ਬਦ ਹੈ, ਇਹ ਗੁਰੂ ਰਾਮਦਾਸ ਮਹਾਰਾਜ ਦਾ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ, ਜੋ ਸੇਵੈ ਸਤ, ਸਤ ਦਾ ਮਤਲਬ ਹੈ ਜੋ ਤ੍ਰਿਕਾਲ ਬਾਦ ਹੈ, ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਬਾਅਦ ਵਿੱਚ ਵੀ ਰਹੇਗਾ। ਨਾ ਬਾੜ ਹੈ ਨਾ ਘਾਟ ਹੈ, ਨਾ ਬਾੜ ਘਾਟ ਹੋਤ ਹੈ। ਉਹ ਪਰਮੇਸ਼ਵਰ ਪਰਮਾਤਮਾ ਜਿਹੜਾ ਕਿ ਹਮੇਸ਼ਾ ਹੀ ਰਹਿੰਦਾ ਹੈ, ਉਹ ਪਰਮੇਸ਼ਵਰ ਪਰਮਾਤਮਾ ਦਾ ਜਿਹੜਾ ਬੰਦਗੀ ਕਰਦੇ ਨੇ, ਨਾਮ ਜਪਦੇ ਹਨ, ਉਹ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਹਨ, ਭਵਜਲ ਤੋਂ ਪਾਰ ਹੋ ਜਾਂਦੇ ਹਨ, ਉਹਨਾਂ ਦਾ ਜਨਮ ਮਰਨ ਕਟਿਆ ਜਾਂਦਾ ਹੈ। ਜਮਦੂਤ ਹੱਥ ਨਹੀਂ ਲਾ ਸਕਦੇ, ਧਰਮਰਾਜ ਹਿਸਾਬ ਕਿਤਾਬ ਨਹੀਂ ਲੈ ਸਕਦਾ। ਕਿਉਂ? ਧਰਮ ਰਾਏ ਅਬ ਕਹਾਂ ਕਰੇਗਾ ਜੋ ਫਾਟਿਓ ਸਗਲੋ ਲੇਖਾ, ਲੇਖਾ ਹੀ ਖਤਮ ਹੋ ਗਿਆ। ਜੋ ਬੋਲੇ ਹਰ ਹਰ ਨਾਉ ਤਿਨ ਜਮ ਡਰ ਛੱਡ ਗਿਆ। ਜਿਹੜੇ ਉਸ ਪਰਮਾਤਮਾ, ਉਹ ਜਿਹੜਾ ਹਰ ਹਰ ਮਤਲਬ ਸਭ ਨੂੰ ਹਰੇ ਭਰੇ ਖੁਸ਼ੀਆਂ ਬਖਸ਼ਿਸ਼ਾਂ ਆਨੰਦ ਦੇਣ ਵਾਲਾ ਹੈ, ਉਹਦਾ ਅੰਮ੍ਰਿਤ ਨਾਮ ਜਪਦੇ ਨੇ ਨਾ, ਜਮਦੂਤ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਆ, ਲਾਗੇ ਨਹੀਂ ਆਉਂਦੇ। ਮਹਾਰਾਜ ਨੇ ਧਰਮਰਾਜ ਨੂੰ ਆਖਿਆ, ਧਰਮਰਾਜ ਦੇ ਦੂਤਾਂ ਨੂੰ ਆਖਿਆ ਸਖਤਾਈ ਨਾਲ, ਤੇ ਧਰਮਰਾਜ ਆਪਣੇ ਦੂਤਾਂ ਨੂੰ ਵੀ ਦੱਸਦਾ ਕਿ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਹਣੈ ਹੋਣ ਹੈ ਤੂੰ ਨ ਛੁਟੈ ਨਿਕਟ ਨ ਜਾਈਐ ਦੂਤ। ਨਾ ਤੂੰ ਜਾ ਸਕਦਾ ਨਾ ਤੇਰੇ ਦੂਤ ਜਾ ਸਕਦੇ, ਜਿੱਥੇ ਬੰਦਗੀ ਹੁੰਦੀ ਹੈ, ਜਿੱਥੇ ਨਾਮ ਜਪਿਆ ਜਾਂਦਾ ਹੈ। ਸੇ ਦਰਗਹਿ ਪੈਦੇ ਜਾਏ ਜਿਨਾ ਹਰ ਜਪ ਲਿਆ। ਉਹ ਮਨੁੱਖ ਰੱਬ ਦੀ ਕਚਹਿਰੀ ਦੇ ਵਿੱਚ ਸਾਧ ਸੰਗਤ ਜੀ ਭਗਤੀ ਰੂਪ ਜਸ ਰੂਪ ਪੁਸ਼ਾਕ ਪਾ ਕੇ ਜਾਂਦੇ ਹਨ। ਮਤਲਬ ਕਿ ਹੁਣ ਕੋਈ ਬਹੁਤ ਵੱਡੀ ਸਭਾ ਹੈ, ਉੱਥੇ ਜਿਨ੍ਹਾਂ ਨੂੰ ਇਨਵਾਈਟ ਕੀਤਾ ਜਾਂਦਾ ਉਹ ਕੱਪੜੇ ਲੀੜੇ ਵਧੀਆ ਪਾ ਕੇ ਜਾਂਦੇ ਨੇਗੇ। ਰਿਸਪੈਕਟ ਹੁੰਦੀ ਹੈ ਨਾ, ਬੰਦੇ ਦੇ ਵਿੱਚ ਗੁਣ ਹੈਗਾ ਨਹੀਂ ਹੈਗਾ ਇਹ ਤਾਂ ਬਾਅਦ ਵਿੱਚ ਦੇਖਿਆ ਜਾਏਗਾ, ਸਭ ਤੋਂ ਪਹਿਲਾਂ ਤਾਂ ਡਰੈਸ ਕੋਡ ਹੁੰਦਾ ਹੈ।
ਦਰਗਾਹ ਦੇ ਵਿੱਚ ਡਰੈਸ ਕੋਡ ਕੀ ਹੈ? ਭਗਤੀ ਹੈਗੀ, ਨਾਮ ਜਪਣਾ ਹੈਗਾ। ਜਿਨ੍ਹਾਂ ਦੇ ਕੋਲ ਭਗਤੀ ਹੈ, ਨਾਮ ਰੂਪੀ ਡਰੈਸ ਕੋਡ ਹੈ, ਜਿਨ੍ਹਾਂ ਨੇ ਇੱਕ ਮਨ ਕਰਕੇ ਉਸ ਪਰਮੇਸ਼ਵਰ ਪਰਮਾਤਮਾ ਨੂੰ ਜਪਿਆ, ਉਹ ਸਾਧ ਸੰਗਤ ਜੀ ਪ੍ਰਵਾਨ ਹੋ ਗਏ। ਹਰ ਸੇਵੈ ਸੇਈ ਪੁਰਖ ਜਿਨਾ ਹਰ ਤੁਧ ਮਾਇਆ। ਹੇ ਰੱਬ ਜੀਓ, ਜਿਹਦੇ ਤੇ ਤੁਹਾਡੀ ਕਿਰਪਾ ਹੋ ਜਾਵੇ, ਜਿਹਦੇ ਤੇ ਤੁਹਾਡੀ ਰਹਿਮਤ ਹੋ ਜਾਵੇ, ਉਹ ਹੀ ਤੈਨੂੰ ਜਪ ਸਕਦੇ ਹਨ, ਹੋਰ ਕੋਈ ਨਹੀਂ ਜਪ ਸਕਦਾ। ਰੱਬ ਜੀ ਦੀ ਕਿਰਪਾ ਦੇ ਨਾਲ ਹੀ, ਰੱਬ ਜੀ ਦੀ ਬਖਸ਼ਿਸ਼ ਦੇ ਨਾਲ ਹੀ ਜਪਿਆ ਜਾ ਸਕਦਾ, ਬਾਕੀ ਕੋਈ ਉਹਨੂੰ ਜਪ ਨਹੀਂ ਸਕਦਾ। ਗੁਣ ਗਾਵਾਂ ਪਿਆਰੇ ਨੇਤ, ਗੁਰਮੁਖ ਪਰਮ ਪਉ ਗਿਆ। ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਦਿਨ ਕੀ ਰਾਤ ਕੀ ਤੁਹਾਨੂੰ ਜਪੀ ਚੱਲੀਏ। ਜਿਹੜੇ ਗੁਰਮੁਖ ਤੁਹਾਡੀ ਸੰਗਤ ਕਰਦੇ, ਤੁਹਾਨੂੰ ਜਪਦੇ ਹਨ, ਅਸੀਂ ਉਹਨਾਂ ਦੀ ਵੀ ਸੰਗਤ ਕਰੀਏ, ਕਿਉਂਕਿ ਤੁਹਾਨੂੰ ਜਪਦਿਆਂ ਜਪਦਿਆਂ ਅੰਦਰ ਦਾ ਡਰ ਜਿਹੜਾ ਸਾਰਾ ਖਤਮ ਹੋ ਜਾਂਦਾ ਹੈਗਾ, ਭਾਉ ਭਰਮ ਨਿਕਲ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਸ਼੍ਰੀ ਗੁਰੂ ਅਮਰਦਾਸ ਮਹਾਰਾਜ, ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਇਸ ਪਾਵਨ ਪਵਿੱਤਰ ਉਪਦੇਸ਼ ਨੂੰ ਬਖਸ਼ਿਸ਼ ਕਰਕੇ ਬੇਸ਼ੁਮਾਰ ਸੰਗਤਾਂ ਦਾ ਭਲਾ ਕੀਤਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੰਗਤ ਜੀ, ਰੋਜ਼ਾਨਾ ਦੇ ਵਾਂਗ ਸੰਗਤ ਦੀ ਭਲਾਈ ਦੇ ਵਾਸਤੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਕਥਾ ਨੂੰ ਸੁਣਨ ਉਪਰੰਤ ਕਿਰਪਾ ਰਹਿਮਤ ਕਰਦਿਆਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਦੇ ਵਿੱਚ ਵਾਹਿਗੁਰੂ ਸ਼ਬਦ ਜ਼ਰੂਰ ਜ਼ਰੂਰ ਕਿਰਪਾ ਕਰਕੇ ਲਿਖਣਾ, ਕਿਉਂਕਿ ਤੁਹਾਡੇ ਵੱਧ ਤੋਂ ਵੱਧ ਲਾਈਕ ਅਤੇ ਵੱਧ ਤੋਂ ਵੱਧ ਕਮੈਂਟ ਇਸ ਕਥਾ ਨੂੰ ਬਾਕੀ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਲਾਭਦਾਇਕ ਹੋਣਗੇ। ਵਾਹਿਗੁਰੂ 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 ਵਾਹਿਗੁਰੂ।